ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਾਕਿਸਤਾਨ ਦੇ ਨਾਲ ਇਸ ਸਮੇਂ ਇੰਡੀਆ ਦੇ ਹਾਲਾਤ ਬਹੁਤ ਜ਼ਿਆਦਾ ਚੰਗੇ ਨਹੀਂ ਹਨ, ਕਾਫੀ ਜ਼ਿਆਦਾ ਤਣਾਅਪੂਰਵਕ ਮਾਹੌਲ ਹੈ ਤੇ ਇਸ ਸਭ ਦੇ ਵਿਚਕਾਰ ਉਹ ਕਿਸਾਨ ਜੋ ਕਿ 1.5 ਸਾਲ ਦੇ ਕਰੀਬ ਸ਼ੰਭੂ ਅਤੇ ਖਨੌਰੀ ਬਾਰਡਰਾਂ ਤੇ ਰੁਲਦਾ ਰਿਹਾ ਤੇ 2 ਤੋਂ 2.5 ਸਾਲ ਦੇ ਕਰੀਬ ਦਿੱਲੀ ਦੇ ਬਾਰਡਰਾਂ ਤੇ ਰੁਲਦਾ ਰਿਹਾ, ਪਰ ਹੁਣ ਉਹੀ ਕਿਸਾਨ ਬਾਰਡਰਾਂ ਦੇ ਉੱਪਰ ਦੇਸ਼ ਦੀ ਆਨ ਬਾਨ ਸ਼ਾਨ ਦੇ ਲਈ ਲੜਾਈ ਲੜਨਗੇ, ਆਪਣੀਆਂ ਜਾਨਾਂ ਤੱਕ ਕੁਰਬਾਨ ਕਰ ਦੇਣਗੇ। ਜੀ ਹਾਂ ਦੋਸਤੋ, ਉਹੀ ਕਿਸਾਨ ਜੋ ਦਿੱਲੀ ਦੇ ਬਾਰਡਰਾਂ ਤੇ ਬੈਠਾ ਸੀ, ਜੋ ਸ਼ੰਭੂ ਅਤੇ ਖਨੌਰੀ ਦੇ ਬਾਰਡਰਾਂ ਤੇ ਬੈਠਾ ਸੀ, ਉਹਨਾਂ ਦੇ ਹੀ ਧੀਆਂ ਪੁੱਤ ਹੁਣ ਬਾਰਡਰਾਂ ਤੇ ਲੜਾਈ ਲੜਨਗੇ, ਜੋ ਆਪ ਕਿਸਾਨ ਹਨ, ਜਿਨ੍ਹਾਂ ਦੇ ਮਾਤਾ ਪਿਤਾ ਪੁਰਖੇ ਕਿਸਾਨ ਹਨ। ਸੋ ਕੀ ਕਹਿਣਾ ਤੁਹਾਡਾ ਇਸ ਬਾਰੇ, ਜ਼ਰੂਰ ਕਮੈਂਟ ਕਰਨਾ। ਉੱਥੇ ਹੀ ਵੀਰ ਗੱਗੂ ਨੇ ਵੀ ਇਸ ਬਾਰੇ ਗੱਲਬਾਤ ਕੀਤੀ ਹੈ, ਆਓ ਸੁਣੋ ਕੀ ਕਿਹਾ। ਹੋਰ ਅਪਡੇਟਸ ਦੇਖਦੇ ਰਹਿਣ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ।
ਔਰ ਅੱਜ ਵੀਰੋ, ਜਿਵੇਂ ਪਾਕਿਸਤਾਨ ਦੇ ਨਾਲ ਜੰਗ ਦਾ ਮਾਹੌਲ ਬਣਿਆ ਹੋਇਆ ਹੈ, ਔਰ ਮੈਂ ਅੱਜ ਇੱਕ ਗੱਲ ਕਹਿਣੀ ਚਾਹੁੰਦਾ ਹਾਂ, ਉਹੀ ਕਿਸਾਨ ਜਿਹੜੇ 2 ਸਾਲ ਤੜਫਦੇ ਰਹੇ ਦਿੱਲੀ ਦੇ ਬਾਰਡਰ ਦੇ ਉੱਤੇ, 600 ਕਿਸਾਨ ਠੰਡ ਦੇ ਨਾਲ ਠਰ ਕੇ ਉਹਨਾਂ ਦੀ ਮੌਤ ਹੋ ਗਈ, 600 ਕਿਸਾਨ ਦੀ। ਪੂਰੇ ਪੰਜਾਬ ਦੇ ਕਿਸਾਨ ਉੱਥੇ ਗਏ ਸਨ ਔਰ ਉਹਨਾਂ ਹੀ ਕਿਸਾਨਾਂ ਦੇ ਬੱਚੇ ਹਨ ਜਿਹੜੀ ਸਭ ਤੋਂ ਬਰੇਵੀਅਰ ਰੇਸ, ਬਰੇਵੀਅਰ ਰੇਸ ਸਿੱਖ ਰੈਜੀਮੈਂਟ ਆ। ਇਹ ਗੋਰਿਆਂ ਨੇ, ਅੰਗਰੇਜ਼ਾਂ ਨੇ ਇਹ ਤੈਅ ਕੀਤਾ ਹੋਇਆ ਹੈ। ਦੂਜੇ ਨੰਬਰ ਤੇ ਮਰਾਠਾ, ਜਾਟ ਵਗੈਰਾ ਔਰ ਗੋਰਖਾ ਵਗੈਰਾ ਹੁੰਦੀਆਂ ਨੇ ਬਾਅਦ ਚ। ਸਭ ਤੋਂ ਬਰੇਵੀਅਰ ਰੇਸ ਸਿੱਖ ਰੈਜੀਮੈਂਟ ਆ। ਔਰ ਕਿਹਨਾਂ ਦੇ ਬੱਚੇ ਨੇ ਸਿੱਖ ਰੈਜੀਮੈਂਟ? ਉਹਨਾਂ ਕਿਸਾਨਾਂ ਦੇ ਜਿਹੜੇ 2 ਸਾਲ ਆਪਣੀਆਂ ਮੰਗਾਂ ਨੂੰ ਲੈ ਕੇ ਉਹ ਦਿੱਲੀ ਦੀਆਂ ਸੜਕਾਂ ਦੇ ਉੱਤੇ ਲੇਟੇ ਹੋਏ ਸਨ ਔਰ 600 ਕਿਸਾਨ ਦੀ ਮੌਤ ਹੋਈ। ਉਹਨਾਂ ਦੇ ਬੱਚੇ, ਅੱਜ ਉਹਨਾਂ ਦੇ ਬੱਚੇ ਬਾਰਡਰ ਦੇ ਉੱਤੇ ਲੜਨ ਵਾਸਤੇ ਸਭ ਤੋਂ ਪਹਿਲਾਂ ਪਹੁੰਚਣੇ ਨੇ। ਸਭ ਤੋਂ ਪਹਿਲਾਂ, ਸਭ ਤੋਂ ਅੱਗੇ ਸਿੱਖ ਰੈਜੀਮੈਂਟ ਜਿਹੜੀ ਆ, ਉਹਨੂੰ ਭੇਜਦੇ ਨੇ। ਔਰ ਜੇ ਆਪਾਂ ਆਕਾਸ਼ ਦੀ ਗੱਲ ਕਰੀਏ, ਆਕਾਸ਼ 'ਚ ਜਿਹੜੀ ਜੰਗ ਲੜਦੀ ਆ, ਔਰ ਉਹਦੇ ਵਿੱਚ ਸਾਡਾ, ਚਲੋ ਸਾਡਾ ਤੁਹਾਡਾ ਮੈਂ ਇਹ ਨਹੀਂ ਕਹਿੰਦਾ, ਪਰ ਉਹਦੇ ਵਿੱਚ ਵੀ ਸਿੱਖ Air Chief Marshal Sardar AP Singh, salute ਆ ਉਸ ਪਰਸਨੈਲਿਟੀ ਨੂੰ, ਜਿਹੜੀ ਏਅਰ ਫੋਰਸ ਆ ਉਹਦਾ ਇੰਚਾਰਜ ਆ, ਔਰ ਆਕਾਸ਼ ਉਹਦੇ ਥੱਲੇ ਆ, ਉਹਨੇ ਦੇਖਣਾ ਆਕਾਸ਼ੀ ਜੰਗ ਜਿਹੜੀ ਆ, ਔਰ ਜ਼ਮੀਨੀ ਜੰਗ ਜਿਹੜੀ ਆ, ਉਹਦੇ ਵਿੱਚ ਸਭ ਤੋਂ ਅੱਗੇ ਸਿੱਖ ਮਾਰਸ਼ਲ ਜਿਹੜੀ ਸਾਡੀ ਰੇਸ ਆ, ਇਹ ਹੁੰਦੀ ਆ।
ਔਰ ਮੈਂ ਇਹ ਵੀਡੀਓ ਤਾਂ ਬਣਾ ਰਿਹਾ ਕਿ ਅਸੀਂ ਖੜਨਾ ਵੀ ਆ, ਲੜਨਾ ਵੀ ਆ ਔਰ ਆਪਣੀ ਧਰਤੀ ਵਾਸਤੇ ਮਰਨਾ ਵੀ ਆ, ਜੋ ਮਰਜ਼ੀ ਸਾਨੂੰ ਕਰਨਾ ਪਏ। ਪਰ ਜਿਹੜਾ ਸਾਡੇ ਨਾਲ ਵਤੀਰਾ ਤੁਸੀਂ ਕਰਦੇ ਹੋ, ਉਹ ਮਤਰੇਈ ਮਾਂ ਵਾਲਾ ਕਰਦੇ ਹੋ। ਜਿਹੜਾ ਸਾਡੇ ਨਾਲ ਤੁਸੀਂ ਕਿਸਾਨਾਂ ਨਾਲ, ਚਾਹੇ ਪੰਜਾਬ ਦੇ ਕਿਸਾਨ ਆ, ਭਾਵੇਂ ਹਰਿਆਣੇ ਦੇ ਜਾਟ ਦੇ, ਭਾਵੇਂ ਯੂਪੀ ਦੇ, ਵਤੀਰਾ ਤੁਸੀਂ ਜਿਹੜਾ ਕਿਸਾਨਾਂ ਨਾਲ ਵਤੀਰਾ ਤੁਹਾਡਾ, ਉਹ ਵੈਰੀ ਬੈਡਲੀ। ਔਰ ਸੜਕਾਂ ਦੇ ਉੱਤੇ ਲੇਟੇ ਰਹੇ 2 ਸਾਲ ਔਰ 600 ਕਿਸਾਨ ਠਰ ਕੇ ਮਰ ਗਿਆ ਠੰਡ ਨਾਲ, ਗਰਮੀਆਂ ਨਾਲ। ਔਰ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਸੀ, ਉਹ ਆਪਣੇ ਮਹਿਲਾਂ ਵਿੱਚ ਸੁੱਤਾ ਸੀ। ਅਸਲੀ ਰਾਜਾ ਤੇ ਉਹ ਹੁੰਦਾ ਕਿ ਉਹਨੂੰ ਪਤਾ ਲੱਗਦਾ ਕਿ ਮੇਰੇ ਦੇਸ਼ ਦੇ ਕਿਸਾਨ ਅੰਨਦਾਤਾ ਆਏ ਨੇ, ਸੜਕਾਂ ਦੇ ਉੱਤੇ ਲੇਟੇ ਹੋਏ ਨੇ ਆਪਣੀ ਮੰਗ ਲੈ ਕੇ, ਔਰ ਉਹ ਵੀ ਥੱਲੇ ਭੁੰਜੇ ਚੌਂਕੜਾ ਮਾਰ ਕੇ ਬਹਿ ਕੇ ਔਰ ਕਿਸਾਨਾਂ ਨੂੰ ਕਹਿੰਦਾ ਕਿ ਦੱਸੋ ਕਿਹੜੀ ਮੰਗ ਆ ਤੁਹਾਡੀ। ਕਿਸਾਨਾਂ ਦੀਆਂ ਹੀ ਵੀਰੋ, ਕਿਸਾਨ ਹੀ ਦੇਸ਼ ਦੀ ਰੀੜ੍ਹ ਦੀ ਹੱਡੀ ਆ। ਜਦੋਂ ਅੰਗਰੇਜ਼ਾਂ ਕੋਲੋਂ ਦੇਸ਼ ਆਜ਼ਾਦ ਕਰਾਇਆ ਸੀ ਔਰ punjab ਦੀਆਂ 70-80% ਕੁਰਬਾਨੀਆਂ ਸਨ। ਜਦੋਂ ਜਲਿਆਂਵਾਲੇ ਬਾਗ 'ਚ ਅਡਵਾਇਰ ਨੇ ਖੂਨੀ ਖੇਲ ਖੇਡਿਆ ਸੀ ਔਰ ਊਧਮ ਸਿੰਘ ਨੇ ਲੰਡਨ ਦੇ ਵਿੱਚ ਜਾ ਕੇ ਬਦਲਾ ਲਿਆ ਸੀਗਾ ਉਹਨਾਂ ਮਾਸੂਮਾਂ ਦਾ। ਭਗਤ ਸਿੰਘ ਅਸੈਂਬਲੀ ਦੇ ਵਿੱਚ ਬੰਬ ਸੁੱਟ ਕੇ ਅੰਗਰੇਜ਼ਾਂ ਨੂੰ ਇੱਕ ਵਾਰ ਉਹਨਾਂ ਦੇ ਪੈਰਾਂ 'ਚੋਂ ਜ਼ਮੀਨ ਕੱਢ ਦਿੱਤੀ। ਔਰ ਏਡੀਆਂ ਏਡੀਆਂ ਵੱਡੀਆਂ, ਔਰ ਜਦੋਂ ਇਹ ਧਾੜਵੀ ਆਉਂਦੇ ਰਹੇ ਨੇ ਅਫਗਾਨ, ਤੁਸੀਂ ਪਾਕਿਸਤਾਨ ਦੀ ਗੱਲ ਕਰਦੇ ਹੋ ਕਿ ਪਾਕਿਸਤਾਨ ਨਾਲ ਜੰਗ ਲੱਗੀ, ਪਾਕਿਸਤਾਨ ਨਾਲ, ਉਹ ਪਾਕਿਸਤਾਨ ਤੇ ਯਾਰ ਬੜੀ ਛੋਟੀ ਜਿਹੀ ਗੱਲ ਆ। ਅਫਗਾਨਿਸਤਾਨ, ਈਰਾਨ, ਇਰਾਕ, ਗਜ਼ਨਵੀ, ਅਬਦਾਲੀ, ਵੱਡੇ ਵੱਡੇ ਧਾੜਵੀ ਜਦੋਂ ਆਉਂਦੇ ਰਹੇ ਨੇ ਐਸ ਦੇਸ਼ ਨੂੰ ਲੁੱਟਣ, ਔਰ ਉਦੋਂ ਸਿੱਖ ਰੈਜੀਮੈਂਟ, ਰੈਜੀਮੈਂਟ ਹੀ ਮੈਂ ਕਹਾਂਗਾ, ਉਦੋਂ ਸਿੱਖ ਭਾਈਚਾਰਾ, ਸਿੱਖ ਕੌਮ ਹੀ ਉਹਨਾਂ ਦੇ ਅੱਗੇ ਅੜਦੀ ਸੀ, ਹੋਰ ਕੋਈ ਅੜਿਆ ਨਹੀਂ। ਔਰ ਉਹਨਾਂ ਨੂੰ ਭਜਾਇਆ ਵੀ ਔਰ ਭਜਾ ਕੇ ਰਾਜ ਵੀ ਕੀਤਾ ਔਰ ਕਾਬਲ ਤੋਂ ਲੈ ਕੇ ਔਰ ਜੰਮੂ ਕਸ਼ਮੀਰ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਝੰਡਾ ਝੂਲਦਾ ਹੁੰਦਾ ਸੀ। ਇਹ ਉਹ ਨੇ ਸਿੱਖ। ਔਰ ਇਹਨਾਂ ਨੂੰ ਤੁਸੀਂ 2 ਸਾਲ ਦਿੱਲੀ ਦੇ ਬਾਰਡਰਾਂ ਦੇ ਉੱਤੇ ਏਦਾਂ ਰੋਲਿਆ ਕਿ ਜਿੱਦਾਂ ਇਹਨਾਂ ਦੀ ਕੋਈ ਵੈਲਿਊ ਨਹੀਂ ਹੈਗੀ, ਇਹ ਜਿੱਦਾਂ ਸਾਡੇ ਦੇਸ਼ ਦਾ ਹਿੱਸਾ ਹੀ ਹੈ ਨਹੀਂ। 600 ਕਿਸਾਨ ਵਿਚਾਰੇ ਦੀ ਮੌਤ ਹੋ ਗਈ ਔਰ ਅੱਜ ਹੁਣ ਜੰਗ ਦੀਆਂ ਗੱਲਾਂ ਹੋਣ ਡਈਆਂ ਨੇ। ਔਰ ਹੁਣ ਸਭ ਤੋਂ ਪਹਿਲਾਂ ਸਿੱਖ ਰੈਜੀਮੈਂਟ ਅੱਗੇ ਆਉਣੀ ਆ, ਦੇਖ ਲਿਓ। ਜਾਓ ਸਿੱਖ ਰੈਜੀਮੈਂਟ, ਜਾਟ ਰੈਜੀਮੈਂਟ ਤੇ ਆਹ ਰੈਜੀਮੈਂਟਾਂ ਨੂੰ ਪਸਾਹ ਕਰਕੇ ਇੱਕ ਵਾਰ ਲੜ ਕੇ ਵਿਖਾ ਲਓ ਜਰਾ ਪਾਕਿਸਤਾਨ ਦੇ ਨਾਲ।
1971 ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਦੀਆਂ ਸਨ ਜਦੋਂ ਪਾਕਿਸਤਾਨ ਨਾਲ ਜੰਗ ਲੱਗੀ ਔਰ ਜਨਰਲ ਅਰੋੜਾ ਨੇ ਜਿਤਾਈ ਸੀ। ਔਰ ਮੈਂ ਵੀਰੋ ਇੱਥੇ ਕੋਈ ਇਹ ਨਹੀਂ ਕਿ ਕੋਈ ਮੈਂ ਵੱਖਵਾਦੀ ਗੱਲ ਕਰ ਰਿਹਾ ਵਾਂ, ਮੈਂ ਇਹ ਕਹਿ ਰਿਹਾ ਵਾਂ ਕਿ ਪੰਜਾਬ ਦੇ ਜਿਹੜੇ ਸਿੱਖ ਭਾਈਚਾਰਾ ਵਾ, ਇਹਦੇ ਨਾਲ ਵਿਤਕਰਾ ਨਾ ਕਰੋ, ਮਤਰੇਈ ਮਾਂ ਵਾਲਾ ਇਹਦੇ ਨਾਲ ਵਿਤਕਰਾ ਨਾ ਕਰੋ, ਇਹਨੂੰ ਵੀ ਇੱਕ ਆਪਣਿਆਂ ਵਾਲਾ ਪਿਆਰ ਦਿਓ। ਜੇਕਰ ਚੱਲਣਾ ਤੇ ਫਿਰ ਪ੍ਰੋਪਰ ਇਮਾਨਦਾਰੀ ਨਾਲ ਚੱਲੋ, ਇੱਕ ਦੂਜੇ ਨੂੰ ਆਪਣਾ ਬਣਾ ਕੇ ਚੱਲੋ, ਤਾਂ ਹੀ ਦੇਸ਼ ਦੀ ਜਿਹੜੀ ਆ, ਜਿਹੜੀ ਦੇਸ਼ ਦੀ ਸਪਿਰਿਟ ਆ, ਦੇਸ਼ ਦੀ ਕੈਪੇਬਿਲਿਟੀ ਆ, ਇਹ ਤਾਂ ਹੀ ਵਧਣੀ ਆ ਜੇਕਰ ਇਹਨਾਂ ਸਾਰਿਆਂ ਨੂੰ ਨਾਲ ਲੈ ਕੇ। ਮੈਂ ਇਕੱਲੇ ਸਿੱਖ ਨਹੀਂ, ਮੈਂ ਹਰਿਆਣੇ ਦੇ ਜਾਟ ਭਾਈਚਾਰਾ, ਯੂਪੀ ਦੇ ਕਿਸਾਨ, ਸਾਰੇ ਕਿਸਾਨਾਂ ਦੀ ਗੱਲ ਕਰ ਰਿਹਾ ਮੈਂ। ਸੋ ਹੁਣ ਮੈਂ ਇੱਕ ਹੋਰ ਇੱਕ ਖਾਸ ਗੱਲ ਕਰਦਾ ਕਿ ਜਦੋਂ ਇੱਥੇ ਕਰਨਲ ਆ ਸੱਤ ਅੱਠ ਪੁਲਿਸ ਦੇ ਕੁਝ ਅਫੀਸਰਾਂ ਨੇ ਇੱਕ ਕਰਨਲ ਨੂੰ ਕੁੱਟ-ਕੁੱਟ ਕੇ ਉਹਦਾ ਮੂੰਹ ਸੁਜਾ ਤਾ ਸੀ। ਕਰਨਲ ਹੋਵੇ, ਕਰਨਲ ਦੀ ਪੋਸਟ ਤੇ ਜਿਸ ਬੰਦੇ ਨੇ ਜਾ ਕੇ ਬਾਰਡਰ, ਕਰਨਲ ਦੇ ਹੇਠ ਬਾਰਡਰ ਹੁੰਦਾ ਵਾ, ਦੇਸ਼ ਦੀ ਰਾਖੀ ਕਰਦਾ ਕਰਨਲ, ਔਰ ਕਰਨਲ ਨੂੰ ਕੁੱਟ-ਕੁੱਟ ਕੇ ਉਹਦਾ ਮੂੰਹ ਸੁਜਾ ਤਾ ਸੀ ਕੁਝ ਭ੍ਰਿਸ਼ਟ ਸੱਤ ਅੱਠ ਪੁਲਿਸ ਦੇ ਅਧਿਕਾਰੀਆਂ ਨੇ। ਔਰ ਉਹਦੀ ਘਰ ਦੀ, ਕਰਨਲ ਦੀ ਵਾਈਫ ਚੁਰਾਹਿਆਂ 'ਚ, ਚੌਂਕਾਂ 'ਚ, ਗਲੀਆਂ ਦੇ ਵਿੱਚ ਰੋ ਰੋ, ਤਰਲੇ ਲੈ ਲੈ ਲੈ, ਕੁਰਲਾ ਕੁਰਲਾ ਕੇ ਵਿਚਾਰੀ ਇਨਸਾਫ ਮੰਗਦੀ ਰਹੀ, ਪਰ ਉਹਨੂੰ ਇਨਸਾਫ ਨਹੀਂ ਮਿਲਿਆ। ਇੱਕ ਕਰਨਲ ਦਾ ਮੂੰਹ ਸੁਜਾ ਤਾ ਕੁੱਟ-ਕੁੱਟ ਕੇ ਔਰ ਉਹਨੂੰ ਇਹ ਕਿਹਾ ਕਿ ਇੱਕ ਐਨਕਾਊਂਟਰ ਕਰਕੇ ਆਏ ਆਂ, ਤੈਨੂੰ ਵੀ ਠੋਕ ਦਾਂਗੇ ਲੋੜ ਪਏਗੀ ਤੇ। ਪਤਾ ਨਹੀਂ ਇਹ ਸੱਤ ਅੱਠ ਜਾਣੇ ਕਿਸੇ ਨੂੰ ਮਾਰ ਕੇ ਆਏ ਸੀਗੇ ਤੇ ਬਾਅਦ ਚ ਕਰਨਲ ਨੂੰ ਵੀ ਧਮਕੀਆਂ ਦਿੰਦੇ ਸੀ ਕਿ ਤੈਨੂੰ ਵੀ ਠੋਕਾਂਗੇ। ਤੇ ਮੈਂ ਤੇ ਹੁਣ ਇਹ ਕਹਿੰਦਾ ਕਿ ਉਹ ਸੱਤ ਅੱਠ ਜਿਹੜੇ ਪੁਲਿਸ ਵਾਲੇ ਆ, ਉਹ ਉਹਨਾਂ ਨੂੰ ਤੇ ਜਿਹੜਾ ਉਸ ਟਾਈਮ ਪਟਿਆਲੇ ਦਾ ਐਸਐਸਪੀ ਸੀ, ਇਹਨਾਂ ਨੂੰ ਘਲਾਓ ਉੱਥੇ ਬਾਰਡਰ ਤੇ, ਇਹ ਲੜਨ ਉੱਥੇ ਬਾਰਡਰ ਤੇ ਜਾ ਕੇ। 2 ਦਿਨ ਨਹੀਂ ਇਹ ਕਾਰਡ ਕੱਢ ਸਕਦੇ। ਔਰ ਮੈਂ ਇਹੀ ਵੀਰਿਓ ਗੱਲ ਕਰਦਾ ਹਾਂ, ਔਰ ਇੱਕ ਡੀਆਈਜੀ, ਆਈਜੀ ਲੈਵਲ ਦਾ ਅਧਿਕਾਰੀ ਔਰ ਉਹ ਕਿਸਾਨਾਂ ਬਾਰੇ ਕੀ ਬੋਲ ਰਿਹਾ ਹੈ? ਕਿਸੇ ਪੱਤਰਕਾਰ ਨੇ ਪੁੱਛ ਲਿਆ ਕਿ ਕਿਸਾਨ ਆਂਹਦੇ ਅਸੀਂ ਫਿਰ ਲਾ ਲਾਂਗੇ ਧਰਨਾ, ਔਰ ਉਹ ਅੱਗਿਓਂ ਕੀ ਕਹਿ ਰਿਹਾ ਵਾ ਕਿ ਜੇ ਦੁਬਾਰਾ ਆਉਣਗੇ ਤੇ ਅਸੀਂ ਕਿਹੜੇ ਰਿਟਾਇਰ ਹੋ ਗਏ ਆਂ, ਅਸੀਂ ਇੱਥੇ ਹੀ ਆਂ, ਕਰ ਲਾਂਗੇ ਇਹਨਾਂ ਦਾ ਇਲਾਜ। ਇੱਕ ਆਈਜੀ, ਡੀਆਈਜੀ ਲੈਵਲ ਦਾ ਅਧਿਕਾਰੀ ਉੱਥੇ ਇਹ ਕਹਿ ਰਿਹਾ। ਮਤਲਬ ਅੱਜ ਜਦੋਂ ਇਹਨਾਂ ਨੇ ਕਿਸਾਨਾਂ ਵਿਚਾਰੇ ਨੂੰ ਇੱਥੇ ਜਲੀਲ ਕੀਤਾ, ਉਹ ਦਿੱਲੀ ਤੇ ਕੀਤਾ, 2 ਸਾਲ ਦਿੱਲੀ ਤੇ ਰੁਲੇ ਰੁਲੇ ਕਿਸਾਨ, ਔਰ ਇੱਥੇ ਵੀ ਉਹਨਾਂ ਨੂੰ ਪੂਰਾ ਜਲੀਲ ਕੀਤਾ। ਕੋਈ ਗੈਸ ਚੁੱਲ੍ਹਾ ਕਿਸੇ ਦੀ, ਕੋਈ ਵਿਚਾਰਾ ਕੋਈ ਕੜਛੀ ਚੁੱਕ ਕੇ ਲੈ ਗਿਆ, ਕੋਈ ਚਮਚਾ ਚੁੱਕ ਕੇ ਲੈ ਗਿਆ, ਕੋਈ ਗੈਸ ਚੁੱਲ੍ਹਾ ਲੈ ਗਿਆ, ਕੋਈ ਟਰਾਲੀ ਲੈ ਗਿਆ, ਔਰ ਕਿੱਦਾਂ ਉਹਨਾਂ ਨੂੰ ਜਲੀਲ ਕੀਤਾ। ਔਰ ਭਾਸ਼ਾ ਕੀ ਸੀ ਇਹਨਾਂ ਦੀ? ਹੰਕਾਰ ਇਹਨਾਂ ਨੂੰ ਇੰਨਾ ਚੜ੍ਹਿਆ ਸੀ ਕਿ ਆਂਹਦੇ ਸੀ ਵੀ ਅਸੀਂ ਇੱਕ ਦਿਨ ਦੇ ਵਿੱਚ ਵਿੱਚ ਇਹਨਾਂ ਨੂੰ ਐਸ ਤਰੀਕੇ ਨਾਲ ਧਰਨਾ ਚੁਕਾਵਾਂਗੇ ਕਿ ਅਗਲੇ ਦਿਨ ਜੇ ਕੋਈ ਆ ਕੇ ਸੜਕ ਵੇਖੇਗਾ ਤੇ ਕੋਈ ਕਿਸੇ ਨੂੰ ਇਹ ਵੀ ਨਹੀਂ ਅੰਦਾਜ਼, ਕੋਈ ਸੋਚ ਵੀ ਨਹੀਂ ਸਕੇਗਾ ਕਿ ਇੱਥੇ ਧਰਨਾ ਲੱਗਾ ਸੀ। ਰਾਤੋਂ ਰਾਤ ਐਸਾ ਹੂੰਝਾ ਫੇਰਾਂਗੇ। ਇੰਨਾ ਹੰਕਾਰ ਬੋਲਦਾ ਸੀ ਇਹਨਾਂ 'ਚ। ਚਲੋ ਖੈਰ ਵੀਰੋ, ਮੈਂ ਜ਼ਿਆਦੀਆਂ ਗੱਲਾਂ ਨਹੀਂ ਕਰਦਾ। ਚਲੋ ਮੇਰੇ ਮਨ ਦੇ ਕੁਝ ਹੁੰਦੇ ਵਲਵਲੇ ਦਿਲ ਦੇ ਵਿੱਚ ਵੀ ਮੈਂ ਤਾਂ ਇਹੀ ਕਹਾਂਗਾ ਕਿ ਸਾਰੇ ਜਿੰਨੇ ਸਾਡੇ ਦੇਸ਼ ਦੇ ਭਾਈਚਾਰੇ ਨੇ ਨਾ, ਸਾਰਿਆਂ ਨੂੰ ਪਿਆਰ ਦੇ ਨਾਲ ਇਕੱਠੇ ਕਰਕੇ ਔਰ ਇਹਨਾਂ ਦੀਆਂ ਮੰਗਾਂ ਨੂੰ, ਇਹਨਾਂ ਨੂੰ ਆਪਣਾ ਬਣਾ ਕੇ ਬਰਾਬਰ ਦਾ ਦਰਜਾ ਦੇ ਕੇ ਰੱਖੋਗੇ ਤੇ ਦੇਸ਼ ਦੀ ਕੈਪੇਬਿਲਿਟੀ, ਦੇਸ਼ ਦੀ ਸਟਰੈਂਥ ਜਿਹੜੀ ਹੈ ਸਟਰੋਂਗ ਹੁੰਦੀ ਆ। ਔਰ ਫਿਰ ਭਾਵੇਂ ਪਾਕਿਸਤਾਨ ਕੀ ਹੋਇਆ, ਫਿਰ ਭਾਵੇਂ ਇੱਧਰ ਸਾਰਾ, ਭਾਵੇਂ ਅੱਜ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਆਹ ਸਾਰਾ ਹੀ ਅੱਗੇ ਲਾਇਆ ਸੀ, ਅਫਗਾਨਿਸਤਾਨ, ਇਰਾਨ, ਇਰਾਕ, ਅਫਗਾਨੀ, ਅਬਦਾਲੀ, ਸਾਰੇ ਹੀ ਅੱਗੇ ਲਾਤੇ ਸੀ। ਸੋ ਮੈਂ ਵਿਚਾਰਾਂ ਨੂੰ ਵੀਰੋ ਸਮਾਪਤ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਮਨ ਦਾ ਕੁਝ ਵੀਰੋ ਸੀਗੀਆਂ ਕੁਝ ਉਹ 600 ਕਿਸਾਨ ਜਿਹੜਾ ਵਿਚਾਰਾ ਸੜਕ ਦੇ ਉੱਤੇ, ਜਿਨ੍ਹਾਂ ਦੀ ਵਿਚਾਰਿਆਂ ਦੀ ਜਾਨ ਗਈ ਸੀ, ਇਹ ਮੇਰੀ ਵੀਡੀਓ ਉਹਨਾਂ ਨੂੰ ਡੈਡੀਕੇਟ ਆ, ਉਹਨਾਂ ਕਿਸਾਨ ਵੀਰਾਂ ਨੂੰ।
ਵਾਹਿਗੁਰੂ ਜੀ ਕੀ ਫਤਿਹ।
ਸੋ ਵਿਚਾਰਾਂ ਨੂੰ ਸਮਾਪਤ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।